ਤੈਥੋਂ ਮੁਖ ਨਹੀਂਓ ਮੋੜਦੇ ਜਿਹੜੇ ਤੇਰਿਆਂ ਰੰਗਾਂ ਦੇ ਵਿੱਚ ਰੰਗੇ ਆ ਤੈਥੋਂ ਮੁਖ ਨਹੀਂਓ ਮੋੜਦੇ ਜਿਹੜੇ ਤੇਰਿਆਂ ਰੰਗਾਂ ਦੇ ਵਿੱਚ ਰੰਗੇ ਆ ਤੈਥੋਂ ਮੁਖ ਨਹੀਂਓ ਮੋੜਦੇ।
ਉਹ ਸੰਗ ਤੇ ਕੀ ਦੇਣਾ ਦੇ ਦਿਆਂਗੇ ਆਪਣੇ ਗੁਰ ਉਪਦੇਸ ਦਾ, ਦੇਣ ਕਿਸੇ ਤੋਂ ਦਿੱਤਾ ਜਾਣਾ ਨੀ, ਜਿਹੜੇ ਸਾਡੇ ਔਗਣ ਹਾਰਾਂ ਤੋਂ ਵੀ ਚੰਗੇ
ਚੰਗੇ ਆ ਤੈਥੋਂ ਮੁਖ ਨਹੀਂਓ ਮੋੜਦੇ ਜਿਹੜੇ ਤੇਰਿਆਂ ਰੰਗਾਂ ਦੇ
ਵਿੱਚ ਰੰਗੇ ਆ
ਤੈਥੋਂ ਮੁਖ ਨਹੀਂਓ ਮੋੜਦੇ ਜਿਹੜੇ ਤੇਰਿਆਂ ਰੰਗਾਂ
ਦੇ ਵਿੱਚ ਰੰਗੇ ਆ
ਤੈਥੋਂ ਮੁਖ ਨਹੀਂਓ ਮੋੜਦੇ।
ਹੋ ਸੰਗ ਤੇ ਜਿੰਨਾ ਤੇ ਕਿਰਪਾ ਹੋਗੀ ਸ਼ਾਹ ਜਗਰਾਮਾ ਪੂਨੇ ਵਾਲਿਆਂ ਦੀ, ਉਹ ਤਾਂ ਸਾਰਿਆਂ ਜੋਗਾਂ ਦੇ ਨਾਲੋਂ ਚੰਗੇ ਆ।
ਤੈਥੋਂ ਮੁਖ ਨਹੀਂਓ ਮੋੜਦੇ ਜਿਹੜੇ ਤੇਰਿਆਂ ਰੰਗਾਂ ਦੇ ਵਿੱਚ ਰੰਗੇ ਆ ਤੈਥੋਂ ਮੁਖ
ਉਹ ਜਿਹੜੇ ਨਹੀਂਓ ਮੋੜਦੇ
ਓ ਜਿਹੜੇ ਤੇਰਿਆਂ ਰੰਗਾਂ ਦੇ ਵਿੱਚ ਰੰਗੇ ਆ
ਤੈਥੋਂ ਮੁਖ ਨਹੀਂਓ
ਮੋੜਦੇ।
ਉਹ ਅਵਲ ਅੱਲਾ ਨੂਰ ਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਪਾਲੇ ਕੌਣ ਬੰਦੇ
ਕੌਣ ਪਾਲੇ ਕੌਣ ਬੰਦੇ ਆ ਤੈਥੋਂ ਮੁਖ ਨਹੀਂਓ ਓ ਜਿਹੜੇ ਤੇਰਿਆਂ ਰੰਗਾਂ ਦੇ ਵਿੱਚ
ਮੋੜਦੇ। ਰੰਗੇ ਆ
ਤੈਥੋਂ ਮੁਖ ਨਹੀਂਓ ਮੋੜਦੇ ਓ ਜਿਹੜੇ ਤੇਰਿਆਂ ਰੰਗਾਂ ਦੇ
ਵਿੱਚ ਰੰਗੇ ਆ ਨਹੀਂਓ ਮੋੜਦੇ।
ਤੈਥੋਂ ਮੁਖ
ਹੋ ਤੈਥੋਂ ਮੁਖ ਨਹੀਂਓ ਮੋੜਦੇ ਬੰਗੀ ਗੁੰਮਟੀ ਵਾਲਿਓ ਸੱਚਿਓ ਸਤਿਗੁਰੂ, ਉਹ ਜਿਹੜੇ ਬਾਗ ਛਡਾ
ਨਾਗ ਦੇ ਡੰਗੇ ਆ ਤੈਥੋਂ ਮੁਖ ਨਹੀਂਓ ਮੋੜਦੇ ਜਿਹੜੇ ਤੇਰਿਆਂ ਰੰਗਾਂ ਦੇ ਵਿੱਚ ਰੰਗੇ ਆ ਤੈਥੋਂ ਮੁਖ ਨਹੀਂਓ ਮੋੜਦੇ ਜਿਹੜੇ ਤੇਰਿਆਂ ਰੰਗਾਂ ਦੇ ਵਿੱਚ ਰੰਗੇ ਆ ਤੈਥੋਂ ਮੁਖ ਨਹੀਂਓ ਮੋੜਦੇ।
ਉਹ ਜਿਹੜੇ
ਹੋ ਸੰਗ ਤੇ ਸਾਕਤ ਹਰ ਰਸ ਸਾਧ ਨਾ ਜਾਣਿਆ ਤਿਨ ਅੰਤਰ ਹਉਮੈ ਕੰਡਾਏ, ਜਿਉ ਜਿਉ ਚਲੈ ਚਵੈ ਦੁਖ ਪਾਵੇ ਜਮ ਕਾਲ ਸਹੇ ਸਰ ਡੰਡਾ ਏ। ਜਿਨ੍ਹਾਂ ਨੇ ਨਾਮ ਨਾ ਜਪਿਆ ਪੂਰਨ ਗੁਰੂਆਂ ਦਾ, ਉਹ ਖਾਦੇ ਆ ਜਾਮਾਂ
ਦੇ ਕੋਲੋਂ ਡੰਡੇ ਆ ਤੈਥੋਂ ਮੁਖ ਨਹੀਂਓ ਮੋੜਦੇ ਜਿਹੜੇ ਤੇਰਿਆਂ ਰੰਗਾਂ ਦੇ ਵਿੱਚ ਰੰਗੇ ਆ ਤੈਥੋਂ ਮੁਖ ਨਹੀਂਓ ਮੋੜਦੇ ਜਿਹੜੇ ਤੇਰਿਆਂ ਰੰਗਾਂ ਦੇ ਵਿੱਚ ਰੰਗੇ।
ਤੈਥੋਂ ਮੁਖ ਨਹੀਂਓ ਮੋੜਦੇ।
ਹੋ ਸੰਗ ਤੇ ਕਿਵੇਂ ਹੋ ਕੇ ਲਾਉਣੋਂ ਹਟ ਜਾਣਗੇ ਵਿੱਚ ਭਰਿਆ ਮੇਲਿਆਂ ਦੇ, ਉਹ ਜਿਹੜੇ ਪੂਰਨ
ਗੁਰਾਂ ਦੇ ਝੰਡੇ ਆ ਤੈਥੋਂ ਮੁਖ ਨਹੀਂਓ ਮੋੜਦੇ। ਜਿਹੜੇ ਤੇਰਿਆਂ ਰੰਗਾਂ ਦੇ ਵਿੱਚ ਰੰਗੇ ਆ ਤੈਥੋਂ ਮੁਖ ਨਹੀਂਓ ਮੋੜਦੇ। ਜਿਹੜੇ ਤੇਰਿਆਂ ਰੰਗਾਂ ਦੇ ਵਿੱਚ ਰੰਗੇ ਆ ਤੈਥੋਂ ਮੁਖ ਨਹੀਂਓ ਮੋੜਦੇ।
ਹੋ ਇੱਕ ਘੜੀ ਰੱਬ ਯਾਦ ਨਾ ਕੀਤਾ ਨਾ ਕੀਤਾ ਸਤ ਸੰਗ ਕੁੜੇ। ਸ਼ਰਮ ਭਰਮ ਤੇ ਚਿੱਕੜ ਲਿਬੜੀ, ਕਿਵੇਂ ਚੜ੍ਹ ਜੂ ਨਾਮ ਦਾ ਰੰਗ ਕੁੜੇ। ਕਰ ਫਰਿਆਦਾਂ ਸਤਿਗੁਰ ਅੱਗੇ, ਸਤ ਸੰਗ ਹਮੇਸ਼ਾ ਮੰਗ ਕੁੜੇ। ਸਤ ਸੰਗ ਮਿਲਦਾ ਉਹਨਾਂ ਰੂਪ ਪਿਆਰਿਆਂ ਨੂੰ ਜੀ ਜਿਹੜੇ ਰੱਬ
ਦੇ ਰੰਗਾਂ ਦੇ ਵਿੱਚ ਰੰਗੇ ਆ ਤੈਥੋਂ ਮੁਖ ਨਹੀਂਓ ਮੋੜਦੇ। ਜਿਹੜੇ ਤੇਰਿਆਂ ਰੰਗਾਂ ਦੇ ਵਿੱਚ ਰੰਗੇ ਆ ਤੈਥੋਂ ਮੁਖ ਨਹੀਂਓ ਮੋੜਦੇ। ਜਿਹੜੇ ਤੇਰਿਆਂ ਰੰਗਾਂ ਦੇ ਵਿੱਚ ਰੰਗੇ ਆ ਤੈਥੋਂ ਮੁਖ ਨਹੀਂਓ ਮੋੜਦੇ।
ਉਹ ਸੰਗ ਤੇ ਉਹਨਾਂ ਮਾਵਾਂ ਭੈਣਾਂ ਦਾ ਕੀ ਦੇਣ ਦੇ ਦਿਆਂਗੇ, ਜਿਨ੍ਹਾਂ ਨੇ ਛੋਟੇ ਛੋਟੇ ਬੱਚੇ ਟੋਟੇ ਕਰਵਾਲੇ, ਗਲਾਂ 'ਚ ਹਾਰ ਪਵਾਲੇ, ਸਦਕ ਤੋਂ ਡੋਲੇ ਨਾ। ਜਿਨ੍ਹਾਂ ਸਿੰਘਾਂ ਸਿੰਘਣੀਆਂ ਦੇ ਬੱਚੇ ਵੀ
ਫਰਸ਼ਾਂ ਦੇ ਉੱਤੇ ਟੰਗੇ ਐ ਤੈਥੋਂ ਮੁਖ ਨਹੀਂਓ ਮੋੜਦੇ।
ਉਹ ਜਿਹੜੇ ਤੇਰਿਆਂ ਰੰਗਾਂ ਦੇ ਵਿੱਚ ਰੰਗੇ ਆ ਤੈਥੋਂ ਮੁਖ ਨਹੀਂਓ ਮੋੜਦੇ। ਉਹ ਜਿਹੜੇ ਤੇਰਿਆਂ ਰੰਗਾਂ ਦੇ ਵਿੱਚ ਰੰਗੇ ਆ ਤੈਥੋਂ ਮੁਖ ਨਹੀਂਓ ਮੋੜਦੇ।
ਉਹ ਸੰਗ ਤੇ ਕਿੱਥੋਂ ਆਉਣਾ ਤੇ ਕਿੱਥੇ ਜਾਣਾ ਪੂਰਿਆਂ ਗੁਰੂਆਂ ਦਾ, ਉਹ ਤਾਂ ਸਦਾ ਬਿਰਾਜਮਾਨ ਰਹਿੰਦੇ ਵਿੱਚ ਇਹਨਾਂ ਸੰਗਤਾਂ ਦੇ। ਦੁੱਖ ਟੁੱਟਦੇ ਦੁਖੀਆਂ ਦੇ, ਜਦੋਂ ਆ ਕੇ ਸਾਰ ਜੀ ਦੁਖੀਆਂ।
ਦੁਖੀਆਂ ਦੀ ਲੈਂਦੇ ਆ ਤੈਥੋਂ ਮੁਖ ਨਹੀਂਓ ਮੋੜਦੇ। ਉਹ ਜਿਹੜੇ ਤੇਰਿਆਂ ਰੰਗਾਂ ਦੇ ਵਿੱਚ ਰੰਗੇ ਆ ਤੈਥੋਂ ਮੁਖ ਨਹੀਂਓ ਮੋੜਦੇ ਉਹ ਜਿਹੜੇ ਤੇਰਿਆਂ ਰੰਗਾਂ ਦੇ ਵਿੱਚ ਰੰਗੇ ਆ ਤੈਥੋਂ ਮੁਖ ਨਹੀਂਓ ਮੋੜਦੇ।